ਅਸੀਂ ਜਿੰਦਰੇ ਲਾ ਕੇ ਬਾਹਰ ਹੀ ਜਾਵਾਂਗੇ, ਮਰਨਾ ਥੋੜੀ ਅਸੀਂ ਉਹਨਾਂ ਤੋਂ ਹੁਣ ਵੀ ਅਸੀਂ ਮਰ ਜਗੇ ਹੈ। ਸਾਡੀ ਤੁਸੀਂ ਉੱਥੇ ਗੱਲ ਨਹੀਂ ਸੁਣੀ, ਸਾਡੀ ਦਰਖਾਸਤ ਚਲਾ ਕੇ ਮਾਰੀ ਤੁਸੀਂ। ਹੁਣ ਅਸੀਂ ਤਾਂ ਅੱਜ ਵੀ ਨਹੀਂ ਘਰੇ ਰਹਿੰਦੇ। ਹੁਣ ਤੁਸੀਂ ਕਹੀਏ ਨਿਆਂ ਨਹੀਂ ਖਿਲ ਰਿਹਾ ਸੀ, ਜੋ ਨਹੀਂ ਖਿਲ ਰਿਹਾ ਸੀ, ਉਹ ਨਹੀਂ ਖਿਲ ਰਿਹਾ ਸੀ, ਤੁਸੀਂ ਜੋ ਹੋਵਾਂਗੇ ਬੱਚੇ ਥੋੜੀ ਮਿਲ ਗਏ ਅਸੀਂ, ਨਿੱਕੇ ਨਿੱਕੇ ਜਵਾਕ ਆ, ਸਾਡੀ ਭੈਣ ਦੀ ਇੱਜ਼ਤ ਨੂੰ ਪੈ ਗਏ।
ਰਾਤ ਤੁਹਾਡਾ ਪਤਾ ਲੈਣ ਨਹੀਂ ਗਿਆ ਵੀਰਾ ਸਿੰਘ ਦੇ ਘਰੇ ਤਾਂ ਦੱਸੋ। ਮੈਂ ਤਾਂ ਇੱਥੋਂ ਹੋ ਕੇ ਉਹ ਤੋਂ ਬਾਅਦ ਵੀਰਾ ਸਿੰਘ ਦੇ ਘਰੇ ਵੀ ਜਾ ਕੇ ਇਹਨਾਂ ਨੂੰ ਕਹਿ ਗਿਆ, ਮੈਂ ਕਿਹਾ ਜੀ ਕੋਈ ਗੱਲਬਾਤ ਸਾਨੂੰ ਦੱਸ ਦਿਆ। ਵੀਰਾ ਸਿੰਘ ਕਹਿੰਦਾ ਤਾਂ ਮੈਂ
ਇਹਨਾਂ ਨੇ ਆ ਕੇ ਦਵਾ ਦਾ ਸਾਡੀ ਬਾਰੀ ਦਾ ਖੁੱਲੀ, ਅੰਦਰ ਦਾਖਲ ਹੋ ਗਏ ਜੀ। ਅੰਦਰ ਦਾਖਲ ਹੋ ਕੇ ਜੀ ਸਾਡੇ ਬੱਚੇ ਦੇ ਇਹਨਾਂ ਨੇ ਪਤਾ ਨਹੀਂ ਕਿਰਪਾਨ ਮਾਰੀ ਕਿ ਪਤਾ ਨਹੀਂ ਇਹਨਾਂ ਨੇ ਉਹ ਦੂਜਾ ਕਾਪਾ ਮਾਰਿਆ ਜੀ। ਕਾਪਾ ਮਾਰ ਕੇ ਇਹ ਇੱਥੋਂ ਭੱਜ ਗਏ ਜੀ। ਮੁੜ ਕੇ ਇੱਟਾਂ ਰੋਡ ਜਦੋਂ ਉੱਠ ਖੜੇ, ਇਹਨਾਂ ਨੇ ਆਖਿਆ ਪਤਾ ਨਹੀਂ ਕੀ ਕਰਨਗੇ, ਇੱਥੇ ਸਾਡੀਆਂ ਇੱਟਾਂ ਪਈਆਂ, ਇੱਥੋਂ ਚੱਕ ਚੱਕ ਕੇ ਸਾਡੇ ਘਰੇ ਇੱਟਾਂ ਸੁੱਟਣ। ਸਾਡੇ ਲੜਕੇ ਦੇ ਜੀ ਪੰਜ ਤੋਂ ਛੇ ਟਾਂਕੇ ਲੱਗੇ ਆ, ਇੰਨੀ ਡੂੰਘੀ ਆ ਜੀ, ਜਾ ਕੇ ਵੇਖਿਆ ਜੇ ਡਾਕਟਰ ਸਾਹਿਬ ਤੋਂ ਪੁੱਛਿਆ ਜਾਵੇ। ਇੱਕ ਉਹਦੇ ਇੱਥੇ ਵੱਜੀ ਆ ਜੀ, ਬਾਕੀ ਉਹਦੇ ਡਾਂਗਾ ਸੋਟੀਆਂ ਵੱਜੀਆਂ ਜੀ ਬਹੁਤ ਜ਼ਿਆਦਾ। ਸਾਨੂੰ ਤਾਂ ਇਹਨਾਂ ਨੇ ਉੱਠ ਹੀ ਨਹੀਂ ਦਿੱਤਾ ਜਦੋਂ ਉਹਨਾਂ ਕੰਮ ਕਰਦਾ।
ਅਸੀਂ ਇਹਨਾਂ ਨੂੰ ਪਰਚਾ ਫੜਾਇਆ ਕਦੋਂ, ਸਾਨੂੰ ਆਂਦੇ ਤੁਹਾਨੂੰ ਕੀ ਅਕਲ ਆ ਗਈ, ਮੇਰੀ ਮੰਮੀ ਨੂੰ ਆਂਦੇ ਤੁਸੀਂ ਜ਼ਿਆਦਾ ਬੋਲ ਰਹੇ ਆ। ਤੇ ਬਾਅਦ ਚ ਅਸੀਂ ਆਖਿਆ ਵੀ ਅੰਕਲ ਵੀ ਅਸੀਂ ਵੀ ਆਦ ਪਰਚਾ ਫੜਾਉਣਾ, ਇਹ ਇਹ ਆਂਦੇ ਵੀ ਇਹ ਤਾਂ ਪਰਸੋਂ ਦੇ ਫੜਾ ਕੇ ਗਏ ਹੋਏ, ਉਹਨਾਂ ਦੀ ਬੱਚੀ ਹੋਈ ਹੈ ਸੱਟ ਥੋੜੀ ਜੀ। ਅਸੀਂ ਆਖਿਆ ਵੀ ਜੇ ਉਹ ਲੜੇ ਆ ਤਾਂ ਵੀ ਨਿਹੰਗ ਹੋਰੀ ਲੜੇ ਆ, ਸਾਨੂੰ ਤਾਂ ਕੋਈ ਪਤਾ ਸਾਡੇ ਬੱਚਿਆਂ ਦੀ ਸੱਟ ਵੀ ਕਿਉਂ ਆਈ ਘਰੇ ਲੜਨ ਲਈ। ਇੱਕ ਤਾਂ ਬਿਆਨ ਹੀ ਨਹੀਂ ਲੈਣ ਗਏ ਸਾਡੇ ਵੀ ਕਿਹੜੇ ਹਸਪਤਾਲ ਵਿੱਚ ਪਏ ਆ, ਫਿਰ ਇਹਨਾਂ ਕੋਲੇ ਕੀ ਪ੍ਰੂਫ ਹੋਵੇ ਸਾਡੇ ਲਈ। ਕਿਹੜਾ ਪਰਚਾ ਫੜਾ ਕੇ ਆਏ ਆ, ਇਹਨਾਂ ਨੇ ਇੱਕ ਸਾਨੂੰ ਫੜਾਤਾ ਸੀ, ਇੱਕ ਆਪ ਰੱਖ ਲਏ ਸੀ, ਬਾਹਰ ਨਿਕਲ ਗਏ ਸੀ ਇਹ, ਤੇ ਅਸੀਂ ਵੀ ਸਾਨੂੰ ਆਂਦੇ ਚਲੇ ਜਾਓ, ਅਸੀਂ ਘਰੇ ਆ ਗਏ ਸੀ।
ਸਾਢੇ ਦਸ ਦਾ ਟਾਈਮ ਸੀ।
ਜੀ।
ਇਹਨਾਂ ਨੇ ਇੰਨਾ ਧੱਕਾ ਕੀਤਾ, ਬਾਹਰ ਦੇ ਬੰਦੇ ਸੀ ਇਹਦੇ ਨਾਲ, ਇਹ ਮੁੰਡੇ ਦੇ ਜਸ ਜੱਸੀ ਦੇ ਜਸ
ਹੂੰ। ਲੱਗਿਆ ਕੁਛ ਗਿਣਤੀ ਦਾ ਪਤਾ ਕਿੰਨੇ ਬੰਦੇ ਸੀਗੇ ਜੀ ਜਿਹੜੇ?
ਬੰਦੇ ਘੱਟੋ ਘੱਟ ਬਾਈ ਜੀ ਵੀਹ ਤੋਂ ਪੱਚੀ ਬੰਦੇ ਹੋਣੇ ਆ ਘੱਟੋ ਘੱਟ।
ਜੀ ਜੀ।
ਜਦੋਂ ਇਹ ਆ ਕੇ ਇਹਨਾਂ ਦਾਖਲ ਹੋ ਕੇ ਬਾਈ ਸੱਟਾਂ ਮਾਰਤੀਆਂ। ਹੁਣ ਇਹਨਾਂ ਦਾ ਸਾਡੇ ਨਾਲ ਤਾਂ ਮੁੰਡੇ ਨੂੰ ਕੁੱਟ ਕੇ ਨਾ ਇਹਨਾਂ ਨੇ ਆਪ ਦੀ ਆਪ ਹੀ ਆਪਦੇ ਬਚਾਅ ਦੇ ਮਾਰਿਆ ਨੇ, ਆਪਦੇ ਸੱਟਾਂ ਮਾਰੀਆਂ, ਮੁੱਟ ਮਾਰਦੀਆਂ।
Maur Television ਦੇਖ ਰਹੇ ਹੋ ਤੇ ਮੈਂ ਤੁਹਾਡਾ ਆਪਣਾ ਸੁਖਪ੍ਰੀਤ ਮੌੜ। ਦੋਸਤੋ, ਤੁਸੀਂ ਮੇਰੇ ਪਿੱਛੇ ਇਹ ਜੋ ਇਕੱਠ ਦੇਖ ਰਹੇ ਹੋ, ਇੱਥੇ ਲੋਕ ਵੱਡੀ ਗਿਣਤੀ ਦੇ ਵਿੱਚ ਮੌਜੂਦ ਨੇ। ਤਾਂ ਅਸੀਂ ਇੱਕ ਮਜ਼ਦੂਰ ਪਰਿਵਾਰ ਦੇ ਘਰੇ ਖੜੇ ਹੋਏ ਆ, ਜਿੱਥੇ ਸਮਾਨ ਦੀ ਕਾਫੀ ਤੋੜ ਭੰਨ ਹੋਈ ਆ, ਕੰਧਾਂ ਡਿੱਗੀਆਂ ਹੋਈਆਂ ਨੇ, ਕੁਝ ਸਮਾਨ ਖਿਲਰਿਆ ਹੋਇਆ। ਤਾਂ ਇੱਥੇ ਲੋਕਾਂ ਤੋਂ ਜਦੋਂ ਪਤਾ ਲੱਗਿਆ, ਕਹਿੰਦੇ ਵੀ ਇੱਥੇ ਕੁਝ ਟਾਈਮ ਪਹਿਲਾਂ, ਕੁਝ ਦਿਨ ਪਹਿਲਾਂ ਲੜਾਈ ਹੋਈ ਆ। ਕੀ ਕਾਰਨ ਨੇ ਉਸ ਲੜਾਈ ਦੇ, ਕਿਉਂ ਹੋਈ ਆ, ਸਾਰੀ ਗੱਲਬਾਤ ਕਰਾਂਗੇ। ਪਰਿਵਾਰ ਦੇ ਮੈਂਬਰ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਤੁਹਾਡਾ ਨਾਮ ਕੀ ਆ?
ਬਲਜਿੰਦਰ ਸਿੰਘ ਜੀ।
ਕੀ ਕੀ ਗੱਲਬਾਤ ਕੀ ਹੋਈ ਹੈ ਇੱਥੇ ਜੋ ਖਲਾਰਾ ਤੁਹਾਡੇ ਘਰੇ ਪਿਆ ਹੋਇਆ?
ਅਸੀਂ ਬੈਠੇ ਸੀਗੇ ਜੀ ਤੇ ਇਧਰੋਂ ਬੰਦੇ ਆਏ ਜੀ ਤੇ ਉਹ ਇੱਕਦਮ ਆਇਆਂ ਨੂੰ ਲੈ ਪਏ ਤੇ ਸਾਨੂੰ ਕੁੱਟਮਾਰ ਕਰ ਗਏ।
ਹੂੰ ਜੀ।
ਹਾਂਜੀ।
ਕਾਰਨ ਕੀ ਆ ਬਾਈ? ਮਗਰ ਆਏ ਤਾਂ ਕੋਈ ਛ- ਛੇਤੀ ਕਿਸੇ ਦੇ ਘਰੇ ਜਾਂਦਾ ਨਹੀਂਗਾ। ਕਾਰਨ ਕੀ ਆ ਲੜਾਈ ਦਾ ਕਾਰਨ?
ਲੜਾਈ ਦਾ ਕਾਰਨ ਹੀ ਸਾਨੂੰ ਤਾਂ ਊਂ ਪਤਾ ਨਹੀਂ ਸੀਗਾ, ਬਾਹਰ ਬੂਰ ਲੜਾਈ ਹੋਈ ਸੀਗੀ।
ਹੂੰ ਜੀ।
ਹਾਂ ਜੀ, ਛੋਟੇ ਮੁੰਡੇ ਨਾਲ।
ਹੂੰ
ਅਸੀਂ ਉਹਨਾਂ ਨੂੰ ਕਿਹਾ ਸੀਗਾ ਵੀ ਤੁਸੀਂ ਵੀ ਉਹਦੇ ਨਾਲ ਮਾੜੀ ਮੋਟੀ ਗੱਲ ਆ ਤੇ ਗੱਪ ਨਿਬੇੜ ਲਾਂਗੇ।
ਬਾਹਰ ਦੀ ਬਾਹਰ ਆਪਦਾ ਨਿਬੇੜ ਲਓ ਜੀ।
ਹੂੰ ਹੂੰ
ਉਹ ਸਾਡੇ ਘਰੇ ਚਾਲੀ ਪੰਜਾਹ ਜਣੇ ਆ ਕੇ ਇੱਥੇ ਗਲ ਪੈ ਗਏ ਤੇ ਸਾਨੂੰ ਕੁੱਟਮਾਰ ਕਰ ਗਏ।
ਹੂੰ
ਬੱਚਿਆਂ ਨੂੰ ਅਸੀਂ ਆਪਦਿਆਂ ਨੂੰ ਮਸਾਂ ਬਚਾਇਆ।
ਹੂੰ
ਠੀਕ ਹੈ ਜੀ, ਤਿੰਨ ਜਣਿਆਂ ਦੇ ਸੱਟਾਂ ਮਾਰ ਗਏ ਸਾਡੇ।
ਜੀ।
ਠੀਕ ਹੈ ਜੀ, ਉਹ ਦਾਖਲ ਆ।
ਹੂੰ
ਤੇ ਅਸੀਂ ਤਾਂ ਮਸਾਂ ਬਚੇ। ਬਾਰ ਬੂਰ ਭੇੜੇ ਬਾਰਾਂ ਦੇ ਨਾਲ ਡਾਂਗਾਂ ਸੋਟੀਆਂ ਮਾਰ ਕੇ ਗਏ ਆ। ਬਹੁਤ ਸੰਦ ਸੰਦੜੇ ਸੀ ਉਹਨਾਂ ਕੋਲੇ, ਪੱਚੀ ਤੀਹ ਜਣੇ ਸੀਗੇ ਉਹ।
ਜੀ।
ਠੀਕ ਹੈ ਜੀ।
ਜੀ।
ਹਾਂਜੀ।
ਕਿ ਬਾਈ ਤੁਸੀਂ ਫੇਰ ਕਹਿ ਰਹੇ ਹੋ ਵੀ ਬਾਹਰ ਲੜਾਈ ਹੋਈ ਸੀ, ਲੜਾਈ ਦਾ ਕਾਰਨ ਕੀ ਪਤਾ ਲੱਗਿਆ ਕੁਛ ਹਜੇ ਤੱਕ?
ਨਹੀਂ ਜੀ, ਸਾਨੂੰ ਨਹੀਂ ਪਤਾ ਗਾ ਕੀ ਲ- ਕਾਰਨ ਸੀਗਾ। ਛੋਟੇ ਭਰਾ ਨਾਲ ਲੜੇ ਸੀਗੇ ਬਾਹਰ।
ਜੀ।
ਅਸੀਂ ਉਹਨਾਂ ਨੂੰ ਇਹ ਗੱਲ ਕਹੀ ਸੀ, ਤੁਸੀਂ ਬਈ ਮੁੰਡਿਆਂ ਦੀ ਚਲੋ ਲੜੀ ਜਾਂਦੇ ਰਹਿੰਦੇ ਹੈਗੇ, ਆਪਾਂ ਕਿਹੜਾ ਕੋਲੇ ਸੀਗੇ।
ਹੂੰ
ਅਸੀਂ ਤਾਂ ਨਾ ਉਹਦੀ ਸੱਚ ਸਹੁੰ ਦੇ ਦਿੱਤੀ ਹੈ ਤੇ ਨਾ ਉਹਨਾਂ ਨੂੰ ਇਹ ਗੱਲ ਕਹੀ ਵੀ ਤੁਹਾਡੇ ਮੁੰਡੇ ਦੀ ਗਲਤੀ ਆ।
ਹੂੰ
ਸਾਨੂੰ ਕਹਿੰਦੇ ਵੀ ਅਸੀਂ ਤਾਂ ਤੁਹਾਡੇ ਨਾਲ ਸਾਡੀ ਕੋਈ ਲੜਾਈ ਨਹੀਂ। ਤੇ ਐਂ ਕਹਿ ਕੇ ਬਾਅਦ ਚੋਂ ਸਾਰੇ ਜਣੇ ਸਾਡੇ ਘਰੇ ਆ ਕੇ, ਅਸੀਂ ਤਾਂ ਬੈਠੇ ਸੀ ਆਪਦਾ ਪਏ ਸੀਗੇ ਤੇ ਸਾਡੇ ਆ ਕੇ ਗਲ ਪੈ ਗਏ।
ਹੂੰ ਹੂੰ ਕਿੰਨੇ ਕੁ ਵਜੇ ਦੀ ਘਟਨਾ ਬਾਈ ਇਹ?
ਇਹ ਘਟਨਾ ਹੈਗੀ ਆ ਜੀ ਸਾਢੇ ਕੁ ਨੌ ਦੀ ਹੈਗੀ।
ਸਾਢੇ ਨੌ ਵਜੇ।
ਹਾਂਜੀ।
ਸਾਢੇ ਨੌ ਵਜੇ ਬੰਦੇ ਤੁਹਾਡੇ ਘਰੇ ਆਉਂਦੇ ਆ ਤੇ ਉਸ ਤੋਂ ਬਾਅਦ ਕਹਿੰਦੇ ਹਮਲਾ ਕਰ ਦਿੰਦੇ।
ਹਾਂਜੀ, ਹਮਲਾ ਕਰ ਦਿੰਦੇ ਆ ਸਾਰੇ ਜਣੇ, ਇੱਕੇ ਦਮ ਆ ਗਏ ਜੀ।
ਹੂੰ
ਇੱਕੇ ਦਮ ਆ ਕੇ ਹਮਲਾ ਕਰ ਦਿੰਦੇ ਹੈਗੇ।
ਜੀ।
ਠੀਕ ਆ ਜੀ। ਮੁੰਡਾ ਹੈਗਾ ਸੀ ਜਿਹੜੇ ਸਾਨੂੰ ਜਾਣ ਪਛਾਣ ਦੇ ਵਿੱਚ ਆ, ਦਿਲਬਾਗ ਸਿੰਘ, ਗੁਰਦੇਵ ਸਿੰਘ ਆ ਮੁੰਡੇ ਦਾ ਨਾਂ ਇੱਕ ਤਾਂ।
ਹੂੰ ਜੀ। ਉਹ ਤੁਹਾਡੇ ਪਿੰਡ ਤੋਂ ਹੀ ਆ?
ਪਿੰਡ ਦੀ ਆ ਸਾਡੇ ਦੇ ਜੀ। ਉਹਨੇ ਇਹ ਗੱਲ ਕਹੀ ਆ, ਫੜ ਲਓ ਸਾਨੂੰ ਇੱਥੇ, ਮੰਮੀ ਨੇ ਦੱਸਿਆ ਜੀ।
ਹੂੰ
ਠੀਕ ਆ, ਅਸੀਂ ਤਾਂ ਕਰਕੇ ਇਹ ਗੱਲ, ਦਿਲਬਾਗ ਸਿੰਘ ਸੀ ਇੱਕ ਤਾਂ, ਇੱਕ ਜਿਹਦੇ ਨਾਲ ਲੜਾਈ ਸੀਗੀ ਮੰਨ ਲਓ ਮੁੰਡੇ ਦੀ, ਰੇਸ਼ਮ ਸੀਗਾ ਤੇ ਉਹਦਾ ਮੁੰਡਾ ਸੀਗਾ ਕਾਲਾ।
ਹੂੰ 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 ਜੀ। ਜੀ।
ਠੀਕ ਆ ਜੀ, ਦੋਨੇ ਉਹਦੇ ਮੁੰਡੇ ਸੀ ਨਾਲ। ਤੇ
ਜਿਹੜੇ ਜਿਹੜੇ ਵਿਅਕਤੀਆਂ ਨਾਲ ਤੁਹਾਡੀ ਲੜਾਈ ਹੋਈ ਆ, ਉਹ ਤੁਹਾਡੇ ਪਿੰਡ ਤੋਂ ਹੀ ਆ ਕਿ ਪਾਸੇ ਤੋਂ?
ਪਿੰਡ ਦੇ ਆ ਸਾਡੇ ਜੀ, ਪਿੰਡ ਦੇ ਹੀ ਆ।
ਜਿਹੜੇ ਬੰਦੇ ਨੇ ਹਮਲਾ ਕੀਤਾ ਉਹ ਵੀ ਪਿੰਡ ਦੇ ਸੀ ਸਾਰੇ?
ਪਿੰਡ ਦੇ ਸੀ। ਬਾਕੀ ਜਿੰਨਾਂ ਛੀਆਂ ਸੱਤਾਂ ਨੂੰ ਅਸੀਂ ਜਾਣਦੇ ਹਾਂ ਜੀ, ਬਾਕੀ ਸਾਨੂੰ ਪਤਾ ਨਹੀਂ। ਪੱਚੀ ਤੀਹ ਜਣੇ ਸੀਗੇ, ਛੀਆਂ ਸੱਤਾਂ ਨੂੰ ਅਸੀਂ ਪਛਾਣਦੇ ਹਾਂ।
ਹੂੰ ਜੀ।
ਠੀਕ ਹੈ ਜੀ।
ਕਿੰਨੇ ਦਿਨ ਹੋ ਗਏ ਬਾਈ ਲੜਾਈ ਹੋਈ ਨੂੰ ਅੱਜ?
ਅੱਜ ਘੱਟ ਤੋਂ ਘੱਟ ਚਾਰ ਦਿਨ ਹੋ ਗਏ ਜੀ, ਚੌਥਾ ਦਿਨ ਅੱਜ।
ਅੱਛਾ, ਚਾਰ ਦਿਨ ਹੋ ਗਏ ਲੜਾਈ।
ਹਾਂ, ਕਿਸੇ ਨੇ ਨਹੀਂ ਗੱਲ ਸੁਣੀ ਸਾਡੀ।
ਪਰ ਤੁਸੀਂ ਪੁਲਿਸ ਨੂੰ ਸ਼ਿਕਾਇਤ ਨਹੀਂ ਕੀਤੀ, ਪ੍ਰਸ਼ਾਸਨ?
ਸ਼ਿਕਾਇਤ ਸ਼ਿਕਾਇਤ ਕੀਤੀ ਸੀ, ਕੱਲ੍ਹ ਗਏ ਸੀ ਅਸੀਂ ਜੀ।
ਜੀ।
ਕੱਲ੍ਹ ਸਾਡਾ ਪਰਚਾ ਚਲਾ ਕੇ ਮਾਰਿਆ ਪੁਲਿਸ ਵਾਲਿਆਂ ਨੇ ਉੱਥੇ, ਸਾਡੀ ਗੱਲ ਨਹੀਂ ਸੁਣੀ।
ਕਿਉਂ?
ਕਹਿੰਦੇ ਉਹਨਾਂ ਦਾ ਤਿੰਨ ਦਿਨ ਹੋ ਗਏ ਸਾਡੇ ਤੁਹਾਡੇ ਤੇ ਪਰਚਾ ਆਇਆ ਤੁਹਾਡੇ ਮੁੰਡੇ ਤੇ।
ਹੂੰ
ਸਾਡੇ ਮੁੰਡੇ ਤੇ ਆਇਆ, ਸਾਡੇ ਮੁੰਡੇ ਨੂੰ ਲੈ ਜਾਂਦੇ ਜੀ।
ਜੀ।
ਸਾਡਾ ਪਰਚਾ ਤਾਂ ਫੜਨ ਦਾ ਹੱਕ ਸੀ, ਸਾਡੇ ਤਾਂ ਘਰੇ ਗਲ ਆ ਕੇ ਪਏ ਆ। ਅਸੀਂ ਤਾਂ ਇਹ ਗੱਲ ਕਹੀ ਸੀ ਵੀ ਤੁਸੀਂ ਭਾਈ ਉਹਨਾਂ ਨੇ ਨਿਬੇੜ ਲਓ ਨਿਹੰਗ ਨਾਲ ਆਪਦਾ, ਨਿਹੰਗ ਨਾਲ ਜੋ ਕੁਛ ਮਰਜ਼ੀ ਕਰ ਦਿਓ ਸਾਡੇ ਨਾਲ।
ਹੂੰ
ਹੁਣ ਆਪਾਂ ਨੂੰ ਨਹੀਂ ਪਤਾ ਉਹਦੀ ਦਾੜੀ ਪੱਟਣ ਪਏ ਆ ਜੀ ਕਿ ਉਹਦੇ ਕੇਸ ਖਿਲਾਰੇ ਆ, ਕਿਵੇਂ ਗਲ ਪਏ ਆ, ਹੁਣ ਉਹਨੂੰ ਪਤਾ ਤੇ ਚਾਹੇ ਇਹਨਾਂ ਨੂੰ ਪਤਾ ਜੀ।
ਹੂੰ ਜਿਹੜੇ ਤੁਹਾਡੇ ਭਰਾ ਨਾਲ ਲੜਾਈ ਹੋਈ ਸੀ ਉਹਦੇ ਵੀ ਸੱਟ ਲੱਗੀ ਹੋਈ ਆ?
ਜਿਹੜੇ ਨਾਲ ਇੱਥੇ ਲੜਾਈ ਹੋਈ ਸੀ?
ਹਾਂ, ਨਹੀਂ ਉਹਨਾਂ ਨਾਲ ਜਿਹੜੇ ਜਿਹੜੇ ਜੀ।
ਨਹੀਂ, ਉਹਦੇ ਤਾਂ ਸੱਟ ਨਹੀਂ ਲੱਗੀ ਵੀ। ਨਹੀਂ ਜੀ।
ਤੁਹਾਡੇ ਪਰਿਵਾਰ ਦੇ ਵਿੱਚ ਹੋਰ ਕਿਹਦੇ ਕਿਹਦੇ ਸੱਟਾਂ ਲੱਗੀਆਂ?
ਤਿੰਨ ਜਣਿਆਂ ਦੇ ਲੱਗੀਆਂ ਜੀ। ਇੱਕ ਤਾਂ ਚਾਚੇ ਤਾਏ ਦੇ ਮੁੰਡੇ ਆਏ ਸੀ, ਮੇਰੇ ਭਰਾ ਨੂੰ ਰਿਸ਼ਤਾ ਕਰਵਾਉਂਦੇ ਸੀ ਜੀ ਉਹ।
ਜੀ।
ਠੀਕ ਹੈ ਜੀ। ਉਹ ਇੱਥੇ ਆ ਕੇ ਬੈਠੇ ਸੀ ਤੇ ਮੰਮੀ ਨਾਲ ਬੈਠੇ ਸੀਗੇ।
ਹੂੰ
ਉਹ ਗੱਲਬਾਤ ਕਰੀ ਜਾਂਦੇ ਸੀਗੇ ਤੇ ਇਹ ਸਾਰੇ ਜਣੇ ਆ ਕੇ ਗਲ ਪੈ ਗਏ ਸਾਡੇ।
ਜੀ। ਬੁੜੀਆਂ ਦੇ, ਔਰਤਾਂ ਦੇ ਵੀ ਸੱਟਾਂ
ਹਾਂ, ਉਹ ਔਰਤਾਂ ਦੇ ਸੱਟ ਨਹੀਂ ਵੱਜੀ ਕਿਸੇ ਦੇ ਵੀ ਜੀ, ਲੀੜੇ ਕੱਪੜੇ ਖਿੱਚ ਤੂੰ ਕੀਤੀ ਹੈਗੀ।
ਉਹਨਾਂ ਮੁੰਡਿਆਂ ਦੇ ਵੱਲੋਂ?
ਹਾਂਜੀ, ਉਹਨਾਂ ਮੁੰਡਿਆਂ ਦੇ।
ਸੱਟ ਕਿੰਨੀ ਕੁ ਆ ਬਈ ਦੂਸਰੇ ਬੰਦੇ ਦੇ?
ਸੱਟ ਜੀ ਵਾਹ ਆ ਗਈ, ਮੈਂ ਤਾਂ ਕੋਲੇ ਨਹੀਂ ਗਿਆ ਗਾ। ਤੇ ਉਹਦੇ ਇੱਕ ਤਾਂ ਮੁੰਡੇ ਦੇ ਟਾਂਕੇ ਲੱਗੇ ਆ, ਇੱਕ ਦਾ ਦੰਦ ਟੁੱਟਿਆ ਹੋਇਆ ਜੀ, ਦੋ ਦੰਦ ਕਹਿੰਦੇ ਕਿ ਟੁੱਟੇ ਹੈਗੇ।
ਜੀ।
ਠੀਕ ਆ ਜੀ। ਇੱਕ ਮੁੰਡੇ ਦੀ ਵੀ ਉਹ ਤੋਂ ਤੁਰਿਆ ਹੀ ਨਹੀਂ ਜਾਂਦਾ ਲੱਗ ਜਮਾਂ ਹੀ ਲੱਤਾਂ ਤੋਂ ਲੱਗਦੀਆਂ ਨਹੀਂ ਥੱਲੇ ਉਹਦੇ ਨਾਲ।
ਜੀ। ਬਾਈ, ਹਸਪਤਾਲ ਦੇ ਵਿੱਚ ਤੁਸੀਂ ਗਏ ਸੀਗੇ?
ਨਹੀਂ ਜੀ।
ਹਾਂ, ਆ ਗਏ ਸੀ।
ਹਾਂਜੀ।
ਹਾਂਜੀ।
ਤੁਸੀਂ ਗਏ ਸੀ ਹਸਪਤਾਲ ਦੇ ਵਿੱਚ?
ਹਾਂਜੀ ਹਾਂਜੀ।
ਕਿਸ ਤਰ੍ਹਾਂ ਦੀ ਸਥਿਤੀ ਹੈ ਜਿਨ੍ਹਾਂ ਦੇ ਸੱਟਾਂ ਵੱਜੀਆਂ, ਹਾਲਤ ਕਿਸ ਤਰ੍ਹਾਂ ਦੀ ਉਹਨਾਂ ਦੀ?
ਉਹਨਾਂ ਦਾ ਤਾਂ ਜੀ ਮੰਦਾ ਹੀ ਸੀਗਾ ਜਦੋਂ ਪਏ ਆ।
ਹੂੰ।
ਹਾਂ, ਬਸ।
ਹੂੰ।
ਕਾ ਸੀਗਾ ਨਾਲ ਸਾਡੇ, ਮੰਦਾ ਹੀ ਸੀ ਜੀ ਉਹਨਾਂ ਦਾ ਤਾਂ। ਅਸੀਂ ਤਾਂ ਵੇਖ ਕੇ ਆਏ ਆ।
ਹੂੰ।
ਪਏ ਆ ਉਹ।
ਜੀ। ਕਿੰਨੀ ਕੁ ਸੱਟ ਕਿੰਨੀ ਕੁ ਹੈ ਜੀ?
ਸੱਟਾਂ ਤੇ ਜੀ ਵਾਹਵਾ ਸੀ ਉਹਨਾਂ ਦੇ, ਐਵੇਂ ਅਸੀਂ ਨੂੰ ਆਖੀਏ ਅਸੀਂ, ਸੱਟਾਂ ਵਾਹਵਾ ਸੀ ਉਹਨਾਂ ਦੇ।
ਜੀ।
ਹਾਂ।
ਬਾਈ ਜੀ, ਤੁਸੀਂ ਵੀ ਗਏ ਸੀਗੇ?
ਹਾਂਜੀ, ਮੈਂ ਗਿਆ ਸੀ, ਅੱਜ ਗਿਆ ਸੀਗਾ। ਉਹਨਾਂ ਦੇ ਡਾਂਗਾਂ ਦੀਆਂ ਸੱਟਾਂ ਬਹੁਤ ਆ। ਇੱਕ ਮੁੰਡੇ ਦੀ ਬਾਂਹ ਫ੍ਰੈਕਚਰ ਆ, ਇੱਥੋਂ ਸਾਰੀ ਆਹ ਫ੍ਰੈਕਚਰ ਹੋਈ ਆ ਤੇ ਇੱਕ ਉਹਦੇ ਇੱਥੇ ਸਿਰ 'ਚ ਸੱਟ ਆ, ਉਂਗਲ ਵੱਢੀ ਆ।
ਜੀ। ਹੂੰ।
ਤੇ ਮ- ਬਾਂ- ਡਾਂਗਾਂ ਦੀਆਂ ਸੱਟਾਂ ਤਿੰਨਾਂ ਦੇ ਹੀ ਬਹੁਤ ਜ਼ਿਆਦਾ, ਲੱਤਾਂ ਲੁੱਤਾਂ ਨੂੰ ਨਹੀਂ ਖੜਿਆ ਜਾਂਦਾ ਉਹਨਾਂ ਤੋਂ।
ਜੀ।
ਪਈ ਆ ਉਹ ਤਾਂ।
ਜੀ। ਕਿਉਂ ਬਾਈ, ਕਾਰਵਾਈ ਪੁਲਿਸ ਕਿਉਂ ਨਹੀਂ ਕਰ ਰਹੀ? ਕਾਰਨ ਕੀ ਲੱਗਦਾ ਤੁਹਾਨੂੰ? ਤੁਹਾਨੂੰ ਕੀ ਕਾਰਨ ਲੱਗਦਾ?
ਇਹ ਬਈ ਲੀਡਰਾਂ ਦੇ ਹੀ ਕਾਰਨਾਮੇ ਆ ਸਾਰੇ, ਇੱਕ ਦੂਜੇ ਨੂੰ ਸ਼ਹਿ ਦੇ ਦਿੰਦੇ ਆ। ਹੁਣ ਉਹ ਲੀਡਰ ਉਹਦੇ ਬੰਦੇ ਆ ਤੇ ਤਾਂ ਕਰਕੇ ਹੀ ਨਹੀਂ ਹੋਈ।
ਮੌਜੂਦਾ ਪਾਰਟੀ ਚੋਂ ਆ ਬੰਦਾ, ਆਮ ਆਦਮੀ ਚੋਂ ਆ?
ਮੈਨੂੰ ਮੌਜੂਦਾ ਪਾਰਟੀ ਚੋਂ, ਪਹਿਲਾਂ ਕਾਂਗਰਸ ਚ ਸੀ, ਹੁਣ ਮੌਜੂਦਾ ਪਾਰਟੀ ਦੇ ਆ।
ਜੀ। ਮਤਲਬ ਇੱਕ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਆਮ ਆਦਮੀ ਪਾਰਟੀ ਦਾ ਐਮਐਲਏ ਸ਼ਹਿ ਦੇ ਰਿਹਾ ਉਹਨਾਂ ਨੂੰ?
ਜ਼ਿਆਦਾ ਤਾਂ ਪਿੰਡ ਦੇ ਜਿਹੜੇ ਮੋਹਤਵਾਰ ਬੰਦੇ ਆ ਉਹ ਹੀ ਦਿੰਦੇ ਆ, ਐਮਐਲਏ ਤਾਂ ਹਜੇ ਆਪਾਂ ਨੂੰ ਪਤਾ ਨਹੀਂ ਵੀ ਦਿੰਦਾ ਕਿ ਨਹੀਂ ਦਿੰਦਾ ਸ਼ਾਇਦ।
ਇਸ ਕਰਕੇ ਤੁਹਾਡੀ ਗੱਲ ਨਹੀਂ ਸੁਣੀ ਰਹੀ, ਸੁਣੀ ਜਾ ਰਹੀ ਵੀ ਉਹ ਮੌਜੂਦਾ ਪਾਰਟੀ ਦਾ ਬੰਦਾ।
ਹਾਂਜੀ, ਹੁਣ ਉਹਨਾਂ ਨੂੰ ਫੋਨ ਕੀਤਾ ਉਹਨਾਂ ਨੇ, ਸਰਪੰਚ ਨੇ, ਸਾਬਕਾ ਸਰਪੰਚ ਆ ਵੀ ਪੁਲਿਸ ਨੂੰ ਫੋਨ ਕੀਤਾ। ਹੁਣ ਵੀ ਇੱਥੇ ਪੁਲਿਸ ਆਈ ਸੀ, ਬੰਦੇ ਕਿਉਂ ਇਕੱਠੇ ਹੋਏ, ਉਹਨਾਂ ਦੇ ਗੱਲ ਵੀ ਸ- ਉਹਨਾਂ ਨੇ ਆਖਿਆ ਵੀ ਸਾਡੇ ਗੱਲ ਪੈਣਗੇ।
ਜੀ।
ਤੇ ਹੁਣ ਵੀ ਪੁਲਿਸ ਆਈ ਸੀ, ਹੁਣੇ ਹੀ ਗਈ ਵਾਪਸ।
ਮਤਲਬ ਹੁਣ ਹੁਣ ਪੁਲਿਸ ਨੇ ਇਹ ਨਹੀਂ ਕਿਹਾ ਵੀ ਅਸੀਂ ਬਿਆਨ ਲੈ ਲੈਂਦੇ ਆ ਤੁਹਾਡੇ, ਇਹ ਕੋਈ ਗੱਲ ਨਹੀਂ ਚੱਲੀ, ਜਾਂ ਤੁਸੀਂ ਨਹੀਂ ਕਿਹਾ ਵੀ ਸਾਡੇ ਬਿਆਨ ਕਿਉਂ ਨਹੀਂ ਲੈਂਦੇ?
ਉਹ ਕਹਿੰਦੇ ਹੋਊਗੀ ਕਾਰਵਾਈ ਹੋਊਗੀ, ਟਾਈਮ ਥਾਣੇਦਾਰ ਕੋਲੇ ਟਾਈਮ ਹੈ ਨਹੀਂ, ਆਏ ਹੈ ਨਹੀਂ ਆ, ਲਾਰਾ ਜਿਹਾ ਲਾ ਕੇ ਜਾ ਵੜੇ।
ਜੀ।
ਕਹਿੰਦੇ ਕਾਰਵਾਈ ਹੋਊਗੀ, ਇਹ ਨਹੀਂ ਪਤਾ ਵੀ ਕਦੋਂ ਹੋਊਗੀ।
ਹੂੰ। ਜੀ।
ਹਾਂਜੀ।
ਬਾਈ, ਕਿੰਨਾ ਕੁ ਨੁਕਸਾਨ ਹੋਇਆ ਤੁਹਾਡੇ ਘਰ ਦਾ ਸਾਰਾ?
ਵਾਹਵਾ ਹੈ ਨੁਕਸਾਨ।
ਹੂੰ।
ਕੂਲਰ ਕਾਲਰ ਵੀ ਭੰਨ ਗਏ, ਪੱਖੇ ਪੁੱਖੇ ਵੀ ਭੰਨ ਗਏ।
ਜੀ।
ਬਾਰ ਬੂਰ ਵੀ ਭੰਨ ਗਏ।
ਤੁਹਾਡੇ ਬੱਚੇ ਵੀ ਸੀਗੇ ਵਿੱਚ?
ਹਾਂਜੀ ਹਾਂ, ਛੋਟੇ ਛੋਟੇ ਨਿੱਕੇ ਨਿੱਕੇ ਜਮਾਂ।
ਜੀ।
ਦੋ ਦੋ ਸਾਲਾਂ ਦੇ ਜਵਾਕ।
ਜੀ। ਬੱਚਿਆਂ ਦੇ ਤਾਂ ਨਹੀਂ ਕੋਈ ਸੱਟ ਲੱਗੀ?
ਬੱਚਿਆਂ ਦੇ ਉੱਤੇ ਕੰਧ ਸੱਟ ਤੀ, ਉਹ ਬੁੜੀਆਂ ਨੇ ਮਗਰ ਕਰ ਲਿਆ ਸੀ ਬੱਚਿਆਂ ਨੂੰ।
ਜੀ।
ਹਾਂਜੀ, ਪੈਰਾਂ ਪੂਰਾਂ ਤੋਂ ਵੱਜ ਤਾਂ ਗਈਆਂ ਸੀਗੀਆਂ ਤੇ ਬਚ ਗਏ ਉਹ।
ਬਚ ਗਏ। ਕੀ ਕੰਮ ਕੰਮ- ਕੰਮ ਕੀ ਕਰਦੇ ਹੋ ਤੁਸੀਂ?
ਆਹ ਮਾੜਾ ਮੋਟਾ ਹੀ ਕਰਦੇ ਜ਼ਿਮੀਂਦਾਰਾਂ ਦਾ ਜੀ।
ਜੀ।
ਹਾਂਜੀ।
ਬਾਈ, ਤੁਸੀਂ ਵੀ ਇੱਥੋਂ ਹੀ ਹੋ?
ਹਾਂਜੀ।
ਕੀ ਕਾਰਨ ਮੰਨਦੇ ਹੋ ਵੀ ਐਡੀ ਵੱਡੀ ਲੜਾਈ ਹੋ ਗਈ ਤੇ ਪੁਲਿਸ ਕਾਰਵਾਈ ਨਹੀਂ ਕਰ ਰਹੀ ਗੀ?
ਕਾਰਵਾਈ ਜੀ, ਇਹ ਮੁੰਡੇ ਮੁੰਡੇ ਲੜੇ ਸੀਗੇ, ਇਹਨਾਂ ਦਾ ਛੋ- ਛੋਟਾ ਬ੍ਰਦਰ ਸੀਗਾ ਤੇ ਉਹਦੇ ਨਾਲ ਦੋ ਤਿੰਨ ਦਿਨ ਹੋ ਗਏ ਪਹਿਲਾਂ ਲੜਾਈ ਹੋਈ ਸੀ ਵੀ ਸਕੂਲ 'ਚ ਖੇਡਣ ਗਏ ਸੀਗੇ, ਇਹਨਾਂ ਦੀ ਹੋ ਗਈ ਸਕੂਟਰੀ ਪਿੱਛੇ ਹੀ ਕੋਈ ਲੜਾਈ ਹੋਈ ਮਾੜੀ ਮੋਟੀ ਤੇ ਉਹਨੇ ਹੀ ਸੱਟਾ ਸੁੱਟਾ ਮਾਰਤੀਆਂ ਇਹਨਾਂ ਨੇ ਵੀ ਸਕੂਟਰੀ ਪਿੱਛੇ। ਉਹਨੇ ਆਖਦਾ ਮੁੰਡੇ ਮੇਰੀ ਸਕੂਟਰੀ ਨੂੰ ਹੱਥ ਲਾਉਣਾ ਸੀਗਾ ਦੂਜੇ ਮੁੰਡੇ ਨੇ, ਤੇ ਉੱਥੇ ਹੀ ਇਹ ਲੜ ਲੁੜ ਪਏ ਤੇ ਉਹ ਮੁੰਡਾ ਕਿਤੋਂ ਜਾ ਕੇ ਤੇ ਇਹਨਾਂ ਨੂੰ ਪਤਾ ਲੱਗਿਆ ਵੀ ਸੱਟਾ ਸੁੱਟਾ ਮਾਰ ਗਿਆ ਤੇ ਇਹਨਾਂ ਦੇ ਘਰੇ ਆਏ। ਇਹ ਕਹਿੰਦੇ ਜੀ ਇਹ ਸਾਨੂੰ ਤਾਂ ਨਹੀਂ ਇਹ ਮੁੰਡੇ ਦਾ ਪਤਾ ਵੀ ਉਹ ਮੁੰਡਾ ਭੱਜ ਗਿਆ, ਆਪਦੇ ਘਰੋਂ ਉੱਠ ਗਿਆ ਇੱਥੋਂ। ਤੇ ਇਹਨਾਂ ਨੇ ਆਖਿਆ ਵੀ ਊਂ ਕੋਈ ਨਿਹੰਗ ਸਿੰਘ ਬੰਦਾ ਕਿਤੇ ਗੁਰਦੁਆਰੇ ਜਾ ਜੂ ਵੜਿਆ ਹੋਣਾ, ਚਲੋ ਇਹਨਾਂ ਨੂੰ ਤਾਂ ਪਤਾ ਨਹੀਂ ਸੀ। ਇਹ ਆਏ ਵੀ ਸਾਡੇ ਮੁੰਡੇ ਦੇ ਸੱਟਾ ਮਾਰ ਗਏ ਤੇ ਇਹ ਆਂਦੇ ਜੀ ਸਾਨੂੰ ਤਾਂ ਪਤਾ ਨਹੀਂਗਾ ਵੀ ਉਹਨੂੰ ਤੁਸੀਂ ਪੁੱਛ ਲਓ। ਇਹ ਆਂਦੇ ਜੀ ਤੁਹਾਡੇ ਨਾਲ ਤਾਂ ਸਾਡੀ ਕੋਈ ਲੜਾਈ ਨਹੀਂ ਗੀ, ਸਾਡੀ ਤਾਂ ਗਿਆਨੀ ਨਾਲ ਲੜਾਈ ਆ ਵੀ ਨਾ ਅਸੀਂ ਤੁਹਾਡੇ ਨੂੰ ਆਖਣਾ ਨਾ ਕਰਨਾ। ਤੇ ਇਹਨਾਂ ਦੇ ਘਰ ਦੇ ਮੈਂਬਰਾਂ ਨੇ ਵੀ ਆਖਤਾ ਵੀ ਉਹਨੂੰ ਵੇਖ ਲਓ ਕਿੱਥੇ ਫਿਰਦਾ, ਜੇ ਉਹਨੇ ਸੱਟਾਂ ਮਾਰ ਤੁਸੀਂ ਮਾਰ ਦਿਓ, ਵੀ ਸਾਡੇ ਤਾਂ ਰੌਲਾ ਹੀ ਨਹੀਂ, ਇਹ ਤਾਂ ਕੰਮ ਵਾਲੇ ਬੰਦੇ ਦਿਹਾੜੀਦਾਰ ਅੱਡੋ ਅੱਡ ਕੰਮ ਤੇ ਗਏ ਸੀ। ਹੱਥ ਨੇ ਕਿਤੋਂ ਪਏ ਬੱਚੇ ਸੀਗੇ ਤੇ ਇੱਕ ਸਾਡੇ ਚਾਚੇ ਦੇ ਮੁੰਡੇ ਸੀ ਦੋ ਲੜਕੇ, ਉਹ ਰਿਸ਼ਤਾ ਕਰਾਉਂਦੇ ਸੀ ਇਹ ਮੁੰਡੇ ਨੂੰ। ਉਹ ਆ ਗਏ ਸ਼ਾਮੀ ਤੇ ਉਹਨਾਂ ਨਾਲ ਗੱਲਬਾਤ ਕਰਦੇ ਸੀ, ਉਹਨਾਂ ਦਾ ਪਤਾ ਨਹੀਂ ਵੀ ਲੜਨਗੇ, ਹੁਣ ਆਪਾਂ ਨੂੰ ਕੀ ਪਤਾ ਹੀ ਅਗਲੇ ਕ- ਕੀ ਗੱਲਬਾਤ ਆ। ਤੇ ਮੁੜ ਕੇ ਇਹਨਾਂ ਦੇ ਆ ਕੇ ਤੇ ਗੱਲ ਪੈ ਗਈ। ਹੈਗੇ ਸੀ ਤਾਂ ਵੀਹ ਪੱਚੀ ਜਣੇ ਸੀਗੇ, ਕੁਛ ਜਵਾਕਾਂ ਨੂੰ ਖਿੱਚ ਧੂ ਕੇ ਕੂਲਰ ਭਰਨ ਪੈ ਗਈ। ਇਹ ਚਾਰ ਪੰਜ ਰਹਿੰਦੇ ਸਾਡੇ ਘਰਾਂ 'ਚ ਪਾਸੇ ਰਹਿੰਦੇ ਆ, ਪਰਿਵਾਰ ਸਾਡਾ ਵਿਹੜਾ ਗਲਜਲੇ ਰਾਤ ਰਹਿ ਗਿਆ ਜੀ, ਇਹ ਇਕੱਲਾ ਘਰ ਰਹਿੰਦਾ ਇੱਥੇ ਤੇ ਇਹਨਾਂ ਦੇ ਆ ਕੇ ਤੀਹ ਚਾਲੀ ਗੱਲ ਪੈ ਗਈ ਤੇ ਦੋ ਤਿੰਨ ਜਣਿਆਂ ਦਾ ਬਣਦਾ ਕੀ ਹੈ, ਤੁਸੀਂ ਵੇਖ ਲਓ। ਆਹ ਗੱਲ ਹੈ, ਆਹ ਬਾਤ ਹੈ ਜੀ।
ਬਾਈ, ਤੁਸੀਂ ਵੀ ਇਸੇ ਪਿੰਡ ਤੋਂ ਹੀ ਹੋ?
ਜੀ।
ਕੀ ਕਾਰਨ ਆ, ਮ, ਲੱਗਿਆ ਕੁਝ ਪਤਾ? ਜਿਵੇਂ ਪਰਿਵਾਰ ਕਹਿੰਦਾ ਵੀ ਸਾਨੂੰ ਤਾਂ ਹਜੇ ਤੱਕ ਥੋੜਾ ਬਹੁਤਾ ਹੀ ਪਤਾ, ਤੁਸੀਂ ਚਲੋ ਇੱਕ ਮੋਹਦਵਾਰ ਹੋ, ਤੁਹਾਨੂੰ ਲੱਗਿਆ ਪਤਾ ਵੀ ਕਾਰਨ ਕੀ ਹੈ ਤੇ ਪੁਲਿਸ ਕਿਉਂ ਨਹੀਂ ਕਾਰਵਾਈ ਕਰ ਰਹੀ?
ਮੈਂ ਵੀਰ ਜੀ ਜੋ ਗੱਲ ਸੁਣੀ ਪਿੰਡ ਚ ਆ ਕੇ, ਜਿਵੇਂ ਮੈਂ ਅੱਜ ਪਿੰਡ ਨਹੀਂ, ਜਦੋਂ ਪਰਸੋਂ ਚੌਥੇ ਦਿਨ ਲੜਾਈ ਹੋਈ ਜਿਹੜੇ ਮੁੰਡੇ ਨਾਲ, ਨਿਹੰਗ ਨਾਲ, ਨਿਹੰਗ ਰਹਿੰਦਾ ਦਲ ਚ, ਉਹ ਕਿਤੇ ਖੇਡਦਾ ਖੁੱਡਦਾ ਮਾੜਾ ਮੋਟਾ ਸਕੂਲ ਚ ਆਇਆ, ਉੱਥੇ ਮੁੰਡਿਆਂ ਦਾ ਮਾੜਾ ਮੋਟਾ ਬੋਲ ਬਾਲਾ ਹੋ ਗਿਆ ਉੱਥੇ, ਚੱਲ ਜਾਂ ਨਿਹੰਗ ਮਾਰ ਗਿਆ ਜਾਂ ਨਿਹੰਗ ਤੇ ਉਹ ਮਾਰ ਗਏ, ਉਹ ਗੱਲਾਂ ਰਹਿ ਗਈਆਂ ਵੱਖਰੀਆਂ, ਉਹ ਛੜਾ ਛਾਂਟ ਬੰਦਾ ਬਾਹਰ ਰਹਿੰਦਾ, ਇਹਨਾਂ ਨਾਲ ਕੋਈ ਮਤਲਬ ਨਹੀਂ, ਇਹ ਕਬੀਲਦਾਰ ਬੰਦੇ ਵਿਚਾਰੇ। ਚਲੋ ਉੱਥੇ ਹੋਇਆ ਬੋਲ ਬਾਲਾ, ਚੱਲ ਮੰਨ ਲਾ ਕੁਛ ਨਹੀਂ ਹੋਇਆ ਇਹਨਾਂ ਤੋਂ। ਬਾਅਦ ਚ ਇਹਨਾਂ ਨੇ ਵੀ ਜਿਹੜੇ ਬੰਦੇ ਨਾਲ ਜਿਨ੍ਹਾਂ ਨਾਲ ਇਹਨਾਂ ਦੀ ਲੜਾਈ ਹੋਈ ਆ, ਉਹ ਪਹਿਲਾਂ ਵੇਖ ਕੇ ਮੁੜ ਕੇ ਗਏ ਇੱਥੋਂ ਵੀ ਨਿਹੰਗ ਹੈਗਾ ਘਰੇ? ਨਿਹੰਗ ਹੈ ਨਹੀਂ ਸੀਗਾ। ਆ ਬੁੜੀਆਂ ਬੈਠੀਆਂ, ਇਹਨਾਂ ਨੇ ਵੀ ਮੋੜਿਆ ਵੀ ਉਹ ਹੈ ਨਹੀਂ, ਉਹ ਬਾਹਰ ਰਹਿਣ ਵਾਲਾ ਬੰਦਾ, ਤੁਸੀਂ ਉਹਨਾਂ ਨਾਲ ਗੱਲ ਕਰਿਓ। ਉਹ ਬੰਦੇ ਦੁਬਾਰੇ ਆ ਕੇ ਗੱਲ ਪਏ ਸਾਢੇ ਨੌ ਵਜੇ ਇਹਨਾਂ ਦੇ ਵੀ ਐਡੀ ਬਦਮਾਸ਼ੀ ਵਾਲੀ ਕਿਹੜੀ ਗੱਲ ਸੀ ਵੀਰ ਜੀ? ਠੀਕ ਹੈ ਨਾ ਗੱਲ ਕਿ ਜੇ ਕੋਈ ਬੋਲਬਾਲਾ ਹੋ ਗਿਆ, ਨਿਹੰਗ ਆ ਜਾਂਦਾ ਚਾਰ ਦਿਨਾਂ, ਉਹ ਕਰਤਾਰ ਰਹਿਣ ਲੱਗ ਜਾਂਦਾ, ਉਹਦੇ ਚਾਰ ਥੱਪੜ ਉੱਥੇ ਮਾਰ ਦਿੰਦੇ ਪਿੰਡ 'ਚ। ਇੱਥੇ ਸੌ ਬੰਦਾ ਲਿਆਉਂਦਾ ਤਾਂ ਮਤਲਬ ਵੀ ਕੋਈ ਨਹੀਂ, ਪਰ ਉਹਨਾਂ ਬੰਦਿਆਂ ਦਾ ਕਸੂਰ ਨਹੀਂਗਾ ਲੜਨ ਵਾਲਿਆਂ ਦਾ, ਉਹ ਵੀ ਗਰੀਬ ਪਰਿਵਾਰ ਆ। ਪਰ ਜਿਹੜੇ ਬੰਦੇ ਸ਼ੈਤਾਨ ਆ, ਲੁਕੇ ਫਿਰਦੇ ਆ ਕਿਰਪਾਨਾਂ ਪਾ ਕੇ, ਅੰਮ੍ਰਿਤ ਛਕ ਕੇ, ਉਹ ਸ਼ੈਤਾਨ ਆ, ਸ਼ੈਤਾਨ ਲੁਕੇ ਹੋਏ ਆ, ਉਹ ਸ਼ੈਤਾਨਾਂ ਦਾ ਕੰਮ ਆ।
ਮੋਤਬਾਰ ਬੰਦਿਆਂ ਦਾ, ਮੇਰੇ ਵਰਗਿਆਂ ਦਾ, ਵੀ ਮੇਰੀ ਗੱਡੀ ਫਿਰ ਖੜ ਜੂਗੀ, ਫਿਰ ਮੈਨੂੰ ਕਾਰ ਤੋਂ ਕਿਉਂ ਲੈ ਕੇ ਜਾਊਗਾ?
ਮਤਲਬ ਇਸੇ ਕਰਕੇ ਇਸ ਪਰਿਵਾਰ ਦੀ ਸੁਣਵਾਈ ਨਹੀਂ
ਸੁਣਵਾਈ ਨਹੀਂ ਹੁੰਦੀ। ਉਹ ਉਹ ਖੜੇ ਉਸ ਪਾਸੇ ਅੱਜ ਪਾਵਰ 'ਚ, ਜਿਹੜੇ ਉਹਦੀ ਸਪੋਰਟ ਕਰ ਰਹੇ ਬੰਦੇ ਮਗਰੋਂ, ਇਹਨਾਂ ਦੀ ਵਿਚਾਰਿਆਂ ਦੀ ਸੁਣਵਾਈ ਨਹੀਂ ਹੁੰਦੀ। ਗਰੀਬ ਬੰਦੇ, ਨਾ ਇਹਨਾਂ ਨੂੰ ਬੋਲਣਾ ਤੁਸੀਂ ਦੇਖ ਹੀ ਲਿਆ, ਨਾ ਇਹਨਾਂ ਨੂੰ ਪਤਾ ਕਾਹੇ ਦਾ। ਆਹ ਗੱਲ ਆ।
ਹੁਣ ਪੁਲਿਸ ਆਈ ਸੀ ਬਾਈ ਜੀ?
ਹਾਂਜੀ।
ਹੁਣ ਕੀ ਕਹਿ ਕੇ ਗਈ ਹੈ?
ਪੁਲਿਸ ਇਹ ਗੱਲ ਕਹਿ ਗਈ ਆ, ਕੱਲ ਸ਼ਨੀਵਾਰ ਆ ਗਿਆ ਜਾਂ ਐਤਵਾਰ ਆ ਗਿਆ, ਸਵੇਰੇ ਤੋਂ ਇਹਨਾਂ ਨੂੰ ਨਾ ਪੱਤਰਕਾਰਾਂ ਨੂੰ ਬਿਆਨ ਦੇਣ ਦੇ ਮੈਨੂੰ ਆਂਦੇ, ਤੇ ਇਹਨਾਂ ਨੂੰ ਸਵੇਰੇ ਕਹਦੇ ਸਵੇਰੇ ਸੋਮਵਾਰ ਬਿਆਨ ਲੈ ਲਾਂਗੇ। ਮੈਂ ਕਿਹਾ ਵੀ ਬਿਆਨ ਲੈ ਤੂੰ। ਪੱਤਰਕਾਰ ਜੋ ਚਾਰ ਦਿਨ ਹੋ ਗਏ ਉਹਨਾਂ ਦੇ ਜਵਾਕ ਜੱਲੇ ਕੁੱਟ ਸਿੱਟੇ, ਕੁੜੀ ਦੀ ਖਿੱਚ ਤੂੰ ਕਰੀ, ਉਹਨਾਂ ਨੇ ਬੇਇੱਜ਼ਤੀ ਕਰੀ, ਇਹਨਾਂ ਤੋਂ ਤਾਂ ਦੱਸੀ ਨਹੀਂ ਗਈ ਗੱਲ, ਇਉਂ ਹੀ ਸੰਗੀ ਜਾਂਦੇ ਜਾਂ ਇਹਨਾਂ ਤੋਂ ਬੋਲਿਆ ਨਹੀਂ ਜਾਂਦਾ, ਤੇ ਉਹ ਬੰਦੇ ਕਿਵੇਂ ਜਰ ਲੈਣ ਵੀਰ ਜੀ? ਇੱਕ ਭੈਣ ਆ ਨਾਲ ਦੀ ਜੰਮੀ ਤਾਂ ਬੰਦੇ ਉਹੋ ਜਿਹੇ ਅੱਜ ਨੂੰ ਭਾਵੇਂ ਕੁਛ ਵੀ ਹੋ ਜੇ ਅਗਲਾ ਹਟ ਜੂ ਇਸ ਗੱਲ ਤੋਂ ਪਿੱਛੇ, ਕਦੇ ਨਹੀਂ ਹਟਦਾ, ਭਾਵੇਂ ਸਾਰੇ ਮਰ ਜਾਣ। ਪਰ ਇਹਨਾਂ ਨੇ ਵਿਚਾਰੇ ਗਰੀਬ ਬੰਦੇ ਨਹੀਂ ਕੁਛ ਹੋਇਆ, ਨਾ ਇਹਨਾਂ ਤੋਂ ਤੇ ਬਿਆਨ ਦਿੱਤੇ ਗਏ। ਹੁਣ ਕਾਰਨ ਇਹ ਆ ਕਿ ਉਹ ਪਰਿਵਾਰ ਜਿਹੜਾ ਬੰਦਾ ਤੁਰਿਆ ਫਿਰਦਾ, ਉਹਦਾ ਕੁਛ ਵੀ ਆ ਭਲਾਂ ਦੀ, ਉਹਨੇ ਬੰਦੇ ਨੇ ਸ਼ੈਤਾਨਾਂ ਨੇ ਚੱਕਿਆ ਉਹਨੂੰ ਵੀ ਅਸੀਂ ਬੈਠੇ ਆ।
ਮਤਲਬ ਤੁਸੀਂ ਕਹਿ ਰਹੇ ਹੋ ਪੋਲੀਟੀਕਲੀ ਸ਼ੈ ਆ?
ਸ਼ੈ ਆ, ਮੇਨ ਗੱਲ ਮੇਨ ਗੱਲ ਇੱਥੇ ਖੜਦੀ ਆ। ਉਸ ਬੰਦੇ ਦੀ ਹਿੰਮਤ ਹੀ ਨਹੀਂ ਇਹਨਾਂ ਬੰਦਿਆਂ ਦੇ ਗੱਲ ਪੈ ਜੇ ਮਤਲਬ ਹੀ ਨਹੀਂ।
ਜੀ,
ਮੈਂ ਲਿਖ ਕੇ ਦੇਣਾ, ਮੈਂ ਧੌਣ ਵੜਾ ਦੇ ਉਹਨੂੰ, ਕਹਿੰਦਾ ਲੱਫੜੀ ਮਾਰ ਕੇ ਵਿਖਾ ਦੇ ਵੀ ਕਿਸੇ ਦੇ ਪਿੱਛੋਂ ਸ਼ੈ ਆ ਪਿੱਛੋਂ ਉਂਗਲਾਂ ਧੱਕੀਆਂ ਉਹਦੇ ਬੈਠੇ ਸੀ।
ਜੀ, ਫਿਰ ਫਿਰ ਜੇ ਮੰਨ ਲਓ ਤੁਸੀਂ ਕਹਿ ਰਹੇ ਹੋ, ਜਿਵੇਂ ਓਵਰਆਲ ਗੱਲ ਆਈ ਹੈ ਵੀ ਆਮ ਆਦਮੀ ਪਾਰਟੀ ਦੀ ਮੌਜੂਦਾ ਸਰਕਾਰ ਆ, ਉਹਦੇ ਬੰਦੇ ਸ਼ਹਿ ਦਿੰਦੇ ਆ, ਉਹ ਤਾਂ ਕਹਿੰਦੇ ਸੀ ਅਸੀਂ ਸਾਡੀ ਤਾਂ ਸਰਕਾਰ ਹੀ ਆਮ ਲੋਕਾਂ ਦੀ ਆ।
ਤੇ ਫਿਰ ਉਹ ਧੂੜ ਕੱਢੀ ਪਈ ਤੁਹਾਡੇ ਸਾਹਮਣੇ ਵੀਰ ਜੀ, ਤੁਸੀਂ ਪੱਤਰਕਾਰ ਆ, ਤੁਸੀਂ ਵੇਖ ਲਓ ਫਿਰ ਆਮ ਲੋਕਾਂ ਦਾ ਹਾਲ ਕੀ ਕਰਿਆ, ਗਰੀਬਾਂ ਦਾ ਹਾਲ ਵੇਖ ਲਓ ਸਾਹਮਣੇ ਹੀ ਆ। ਆ ਪਿੰਡ ਖੜਾ ਸਾਰਾ, ਨਗਰ ਖੜਾ ਆ, ਗਵਾਂਢੀ ਬੈਠਿਆ, ਕੁੜੀਆਂ ਬੈਠੀਆਂ, ਉਹ ਆਈਆਂ ਬੈਠੀਆਂ ਜਿਨ੍ਹਾਂ ਨੇ ਮੋੜਿਆ ਵੀ ਉਹ ਕੁੜੀਆਂ ਨੇ ਇਹਨਾਂ ਨੂੰ, ਜਦ ਪਹਿਲੇ ਗੇੜੇ ਆਏ ਉਹਨੇ ਮੋੜਿਆ ਵੀ ਉਹ ਕੁੜੀਆਂ ਨੇ ਵੀ ਨਾ ਲੜੋ ਗਰੀਬ ਬੰਦੇ ਆ, ਕੋਈ ਨਹੀਂ ਜੇ ਨਿਹੰਗ ਨਾਲ ਲੜੇ ਨੰਗ ਦੇ ਛੱਡ ਦਿਓ। ਇਹ ਦੁਬਾਰਾ ਆਏ ਇੱਥੇ, ਇਹਨਾਂ ਦੇ ਦੱਸਣ ਮੁਤਾਬਕ ਆ, ਮੈਂ ਹੈ ਨਹੀਂ ਸੀ ਮੌਕੇ ਤੇ। ਧੱਕਾ ਇਹ ਗੁੰਡਾਗਰਦੀ, ਜਮਾਂ ਗੁੰਡਾਗਰਦੀ। ਹਾਂ, ਕਿਸੇ ਨਾਲ ਗੱਲ ਆ ਚਾਰ ਬੰਦਿਆਂ 'ਚ ਕਰਾਂਗੇ ਆਪਾਂ, ਜਾਂ ਮੇਰੀ ਲੜਾਈ ਹੋ ਗਈ ਮੇਰੇ ਕੋਈ ਚਾਰ ਥੱਪੜ ਮਾਰਦੇ, ਇਹ ਤਾਂ ਇਹਦਾ ਮਤਲਬ ਥੋੜਾ ਵਾ ਜਾ ਕੇ ਪਰਿਵਾਰ ਬੱਚੇ ਛੋਟੇ ਛੋਟੇ ਬੱਚੇ ਇਹਨਾਂ ਦੇ ਕੰਮ ਵਾਲੇ ਬੰਦੇ ਆ, ਇਹਦੇ ਸਿੱਧਾ ਰੌਲਾ ਪ੍ਰੈਕਟੀਕਲ ਆ ਹੋਰ ਕੋਈ ਰੌਲਾ ਨਹੀਂਗਾ ਹਾਂ, ਬਸ ਦਬਾ ਕੇ ਕਨਾਲ ਲਾਉਣਾ ਅਗਲੇ ਨੂੰ ਆਹ ਰੌਲਾ।
ਜੀ, ਜੀ। ਜੀ, ਅੱਛਾ ਭੈਣ ਜੀ, ਜਦੋਂ ਹਮਲਾ ਹੋਇਆ ਤੁਸੀਂ ਵੀ ਘਰ ਦੇ ਵਿੱਚ ਸੀਗੇ?
ਹਾਂਜੀ, ਅਸੀਂ ਵੀ ਘਰ ਵਿੱਚ ਹੀ ਸੀ ਵੀਰੇ।
ਕਿੰਨੇ ਕੁ ਵਿਅਕਤੀ ਸੀਗੇ?
ਅਸੀਂ ਤਾਂ ਥੋੜੇ ਸੀ, ਉਹ ਬਾਵਾ ਸੀਗੇ ਵੀਰੇ, ਵੀ ਹੋਣਗੇ ਤੀਹ ਚਾਲੀ ਜਣੇ।
ਹਾਂਜੀ।
ਵੀ ਅਸੀਂ ਤਾਂ ਕਹਿੰਦੇ ਹੈ ਨਹੀਂਗਾ, ਤੇ ਉਹ ਇੱਕਦਮ ਆ ਗਏ, ਸਾਡੀ ਵੀ ਧੂਆ ਧਵਾਈ ਕੀਤੀ ਉਹਨਾਂ ਨੇ, ਕੁੜੀ ਦੀ ਵੀ, ਤੇ ਉਹ ਕੰਧਾ ਕੁੰਦਾ ਡੇਗ ਗਏ ਸੀ, ਬੱਚੇ ਵਿਚਾਲੇ ਆ ਗਏ ਸੀਗੇ ਉਹਨਾਂ ਕੋਲੇ ਬਾਵਾ ਕੁਛ ਸੀਗਾ ਵੀਰੇ, ਸਾਡੇ ਕੋਲ ਤਾਂ ਕੁਛ ਵੀ ਨਹੀਂ ਸੀ।
ਜੀ।
ਉਹ ਸੱਟਾ ਮਾਰ ਕੇ ਫਿਰ ਵੀ ਲੜਕਰੇ ਰੁੜਕਰੇ ਮਾਰ ਕੇ ਗਏ ਆ।
ਤੁਹਾਡੇ ਨਾਲ ਵੀ ਖਿੱਚ ਧੂ ਕੀਤੀ?
ਹਾਂਜੀ ਉਹਨਾਂ ਨੇ ਕਿ ਉਹਨੂੰ ਆਂਦੇ ਹੁੰਦੇ ਜਵਾਕਾਂ ਉੱਤੇ ਕੰਧ ਵੀ ਸਿੱਟਤੀ ਸੀ।
ਜੀ। ਹੂੰ।
ਅਸੀਂ ਮਸਾਂ ਜਵਾਕ ਪਾਸੇ ਕੀਤੇ
ਜੀ।
ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਤਾਂ ਵੀਰੇ ਆਇਆਂ ਨੇ ਵੀ ਸਾਫ਼ ਹੋਣਾ ਚਾਹੀਦਾ ਸਾਡਾ, ਕਿਹੜੇ ਇੰਨੇ ਪਏ ਆ ਹਸਪਤਾਲ 'ਚ ਹਨਾ, ਵੀ ਉਹਨਾਂ ਦੇ ਵੱਜ ਗਏ। ਇਹ ਆਂਦੇ ਰਾਜੀਨਾਮਾ ਕਰੋ, ਅਸੀਂ ਰਾਜੀਨਾਮਾ ਨਹੀਂ ਕਰਨਾ ਚਾਹੁੰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਉਹਨਾਂ ਨੂੰ।
ਜੀ। ਦੋਸਤੋ, ਅਸੀਂ ਦੂਸਰੀ ਧਿਰ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਹੈ ਜੋ ਦੋ ਧਿਰਾਂ ਦੇ ਵਿੱਚ ਆਪਸੀ ਲੜਾਈ ਹੋਈ ਆ। ਤਾਂ ਬਾਈ ਜੀ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਤੁਹਾਡਾ ਨਾਮ ਕੀ ਹੈ?
ਰੇਸ਼ਮ ਸਿੰਘ ਜੀ।
ਬਾਈ ਰੇਸ਼ਮ, ਕੀ ਕਾਰਨ ਬਣਿਆ ਜੋ ਲੜਾਈ ਤੁਹਾਡੀ ਦੋ ਧਿਰਾਂ ਦੇ ਵਿੱਚ ਆਪਸੀ ਹੋਈ ਆ? ਤੁਸੀਂ ਤੁਹਾਡਾ ਵੀ ਇੱਧਰ ਨੁਕਸਾਨ ਹੋਇਆ, ਉੱਧਰ ਵੀ ਨੁਕਸਾਨ ਹੋਇਆ ਕਾਫੀ।
ਲੜਾਈ ਸਾਡੀ ਇਹ ਬਣੀ ਜੀ, ਸਾਡੇ ਬੱਚੇ ਮਤਲਬ ਖੇਡਦੇ ਸੀ ਕਬੱਡੀ ਹਾਈ ਸਕੂਲ ਪ੍ਰਾਇਮਰੀ ਚ ਇਹ ਬੰਦਾ ਕੋਈ ਕਬੱਡੀ ਨਹੀਂ ਖੇਡਦਾ ਸੀ, ਕੋਈ ਕੁਛ ਨਹੀਂ ਕਰਦਾ ਸੀ।
ਜੀ ਜੀ। ਹੂੰ
ਇਹ ਬੰਦੇ ਨਾਲ ਉੱਥੇ ਮਾੜੀ ਮੋਟੀ ਬੱਚਿਆਂ ਦੀ ਕਿਸੇ ਗੱਲੋਂ ਜਦਾਈ ਹੋ ਗਈ, ਕੋਈ ਸਕੂਟਰੀ ਖੜੀ ਸੀ, ਉਹਦੇ ਹੱਥ ਮਾਰਿਆ, ਉੱਥੋਂ ਇਹਨਾਂ ਦੀ ਜਦਾਈ ਹੋ ਗਈ। ਜਿੱਦ ਪਏ, ਜਿੱਦ ਕੇ ਉੱਥੇ ਬੰਦਿਆਂ ਨੇ ਢਾਹ ਤੇ ਇਹ ਉੱਥੋਂ ਬੱਚੇ ਸਾਡੇ ਖੇਡਣ ਲੱਗ ਪਏ।
ਜੀ।
ਇਹ ਬੰਦੇ ਨੇ ਮੋਟਰਸਾਈਕਲ ਚੱਕਿਆ ਜੀ, ਇਹਨੇ ਪਤਾ ਨਹੀਂ ਜੀ ਕਿੱਥੋਂ ਬੰਦੇ ਇਕੱਠੇ ਕੀਤੇ ਬਾਹਰੋਂ, ਰਾਤ ਨੂੰ ਬੰਦੇ ਇਕੱਠੇ ਕੀਤੇ ਜੀ, ਉੱਥੋਂ ਆ ਗਿਆ ਇਹ ਭੱਜ ਕੇ।
ਹੂੰ
ਰਾਤ ਨੂੰ ਦਸ ਕੁ ਵਜੇ ਜੀ ਸਾਡੀ ਬਾਰੀ ਆ ਕੇ ਸਾਡਾ ਬੱਚਾ ਲੱਗਿਆ ਉੱਥੇ, ਮਤਲਬ ਉਹਦੇ ਚ ਡੈਰੀ 'ਚ ਹੀ।
ਜੀ।
ਅਸੀਂ ਕਈ ਵਾਰੀ ਬਾਰੀ ਨਾ ਅਮ, ਖੁੱਲੀ ਰੱਖ ਲੈਂਦੇ ਹਾਂ, ਕਈ ਵਾਰੀ ਬੱਚਾ ਰਾਤ ਨੂੰ ਕਿਤੇ ਆ ਜਾਵੇ। ਇਹਨਾਂ ਨੇ ਆ ਕੇ ਦਵਾ ਦਾ ਸਾਡੀ ਬਾਰੀ ਦਾ ਖੁੱਲੀ, ਅੰਦਰ ਦਾਖਲ ਹੋ ਗਏ ਜੀ।
ਜੀ।
ਅੰਦਰ ਦਾਖਲ ਹੋ ਕੇ ਜੀ ਸਾਡੇ ਬੱਚੇ ਦੇ ਇਹਨਾਂ ਨੇ ਪਤਾ ਨਹੀਂ ਕਿਰਪਾਨ ਮਾਰੀ ਕਿ ਪਤਾ ਨਹੀਂ ਇਹਨਾਂ ਨੇ ਉਹ ਦੂਜਾ ਕਾਪਾ ਮਾਰਿਆ ਜੀ।
ਜੀ।
ਕਾਪਾ ਮਾਰ ਕੇ ਇਹ ਇੱਥੋਂ ਭੱਜ ਗਏ ਜੀ। ਮੁੜ ਕੇ ਇੱਟਾਂ ਰੋਡ ਜਦੋਂ ਉੱਠ ਖੜੇ, ਇਹਨਾਂ ਨੇ ਆਖਿਆ ਪਤਾ ਨਹੀਂ ਕੀ ਕਰਨਗੇ, ਇੱਥੇ ਸਾਡੀਆਂ ਇੱਟਾਂ ਪਈਆਂ, ਇੱਥੋਂ ਹੀ ਚੱਕ ਚੱਕ ਕੇ ਸਾਡੇ ਘਰੇ ਇੱਟਾਂ ਸੁੱਟਣ ਲੱਗ ਪਏ ਸੱਟ ਇਹਨਾਂ ਨੇ ਆਉਣ ਸਾਰ ਘਰੇ ਸੱਟ ਮਾਰ ਬਾਹਰ ਬਾਹਰ ਪਈਆਂ ਜੀ, ਹਜੇ ਵੀ ਪਈਆਂ, ਮੈਂ ਵਿਖਾ ਸਕਦਾ।
ਜੀ। ਬਾਹਰ ਪਈਆਂ ਸੀਗੀਆਂ ਜੀ ਇੱਟਾਂ?
ਤੇ ਸਾਡੇ ਲੜਕੇ ਦੇ ਜੀ ਪੰਜ ਤੋਂ ਛੇ ਟਾਂਕੇ ਲੱਗੇ ਆ, ਇੰਨੀ ਡੂੰਘੀ ਆ ਜੀ।
ਤੁਹਾਡੇ ਲੜਕੇ ਦੇ ਸੱਟ ਕਿੰਨੀ ਕੁ ਹੈ ਜੀ? ਜੀ।
ਜਾ ਕੇ ਵੇਖਿਆ ਜਾਏ, ਡਾਕਟਰ ਸਾਹਿਬ ਤੋਂ ਪੁੱਛਿਆ ਜਾਵੇ। ਇੱਕ ਉਹਦੇ ਇੱਥੇ ਵੱਜੀ ਆ ਜੀ, ਬਾਕੀ ਉਹਦੇ ਡਾਂਗਾ ਸੋਟੀਆਂ ਵੱਜੀਆਂ ਜੀ ਬਹੁਤ ਜ਼ਿਆਦਾ। ਸਾਨੂੰ ਤਾਂ ਇਹਨਾਂ ਨੇ ਉੱਠ ਹੀ ਨਹੀਂ ਦਿੱਤਾ ਜਦੋਂ ਉਹਨਾਂ ਕੰਮ ਕਰਤਾ। ਸਾਢੇ ਦਸ ਦਾ ਟਾਈਮ ਸੀ ਇਹਨਾਂ ਨੇ ਇੰਨਾ ਧੱਕਾ ਕੀਤਾ, ਬਾਹਰ ਦੇ ਬੰਦੇ ਸੀ ਇਹਦੇ ਨਾਲ ਇਹ ਮੁੰਡੇ ਦੇ ਜਾਂ ਜਾਂ ਜਸੀ ਦੇ।
ਜੀ। ਹੂੰ ਕੁਝ ਗਿਣਤੀ ਦਾ ਪਤਾ ਕਿੰਨੇ ਬੰਦੇ ਸੀਗੇ ਜੀ ਜਿਹੜੇ?
ਬੰਦੇ ਘੱਟੋ ਘੱਟ ਬਾਈ ਜੀ ਵੀਹ ਤੋਂ ਪੱਚੀ ਬੰਦੇ ਹੋਣੇ ਆ ਘੱਟੋ ਘੱਟ।
ਜੀ।
ਜਦੋਂ ਇਹ ਆ ਕੇ ਇਹਨਾਂ ਦਾਖਲ ਹੋ ਕੇ ਬਾਈ ਸੱਟਾਂ ਮਾਰਤੀਆਂ। ਹੁਣ ਇਹਨਾਂ ਦਾ ਸਾਡੇ ਨਾਲ ਤਾਂ ਮੁੰਡੇ ਨੂੰ ਕੁੱਟ ਕੇ ਨਾ ਇਹਨਾਂ ਨੇ ਆਪ ਦੀ ਆਪ ਹੀ ਆਪਦੇ ਬਚਾਅ ਦੇ ਮਾਰਿਆ ਨੇ, ਆਪਦੇ ਸੱਟਾਂ ਮਾਰੀਆਂ, ਮੁੱਟ ਮਾਰਦੀਆਂ। ਡਾਕਟਰ ਵੀ ਇਹ ਗੱਲ ਆਦੇ ਆ ਵੀ ਨਾਰਮਲ ਸੱਟਾਂ ਆਈਆਂ, ਜੇ ਸੱਟ ਬੰਦਾ ਮਾਰਦਾ ਨਹੀਂ, ਬੰਦਾ ਐਡੀ ਪੋਲੀ ਸੱਟ ਨਹੀਂ ਮਾਰਦਾ। ਜੇ ਅਗਲਾ ਚੜ੍ਹ ਕੇ ਜਾਊਗਾ ਨਾ ਜੀ, ਅਗਲਾ ਕੁਛ ਨਾ ਕੁਛ ਕਰਕੇ ਆਊਗਾ।
ਤੁਹਾਡਾ ਉਹਨਾਂ ਦਾ ਇਹ ਵੀ ਕਹਿਣਾ ਕਿ ਤੁਸੀਂ ਪਹਿਲਾਂ ਉਹਨਾਂ ਤੇ ਹਮਲਾ ਕੀਤਾ, ਤੁਸੀਂ ਤਾਂ ਨਹੀਂ ਗਏ ਜੀ ਉਹਨਾਂ ਦੇ ਘਰੇ?
ਨਹੀਂ ਜੀ, ਅਸੀਂ ਉਹਨਾਂ ਦੇ ਘਰੇ ਨਹੀਂ ਗਏ। ਉਹ ਤਾਂ ਜਾਣ ਕੇ ਇੱਟਾਂ ਰੋੜਾਂ ਦਾ ਸਾਰਾ ਉਹਨਾਂ ਨੇ ਡਰਾਮਾ ਬਣਾ ਕੇ, ਜਿਹੜਾ ਬੰਦਾ ਹੈਗਾ ਵਿੱਚ, ਉਸ ਬੰਦੇ ਦੇ ਕਾਰਨ ਉਹਨਾਂ ਨੇ ਇਹ ਡਰਾਮਾ ਰਚਾਇਆ ਜੀ। ਡਰਾਮਾ ਰਚਾ ਕੇ ਆਪਦੀ ਬਚਤ ਦੇ ਮਾਰਿਆ ਨੇ, ਕਿਉਂਕਿ ਪਿੰਡ ਦੇ ਵਿੱਚ ਰੌਲਾ ਪੈ ਗਿਆ ਸੀ ਵੀ ਰੇਸ਼ਮ ਦੇ ਮੁੰਡੇ ਨੂੰ ਕੁੱਟ ਕੇ ਕੁੱਟ ਕੇ ਕੁੱਟ ਕੇ ਘਰੇ ਆ ਕੇ ਕੁੱਟ ਗਏ।
ਲੋਕ ਇਹ ਗੱਲ ਕਹਿਣ ਲੱਗ ਪਏ, ਲੋਕਾਂ ਨੇ ਉਹਨਾਂ ਨੂੰ ਦੱਸਤਾ ਵੀ ਜੇ ਤੁਸੀਂ ਉਹਨਾਂ ਦੇ ਘਰੇ ਗਏ ਤੁਹਾਡੇ ਤੇ ਬਈ ਐਂ ਹੋਊ ਐਂ ਹੋਊ। ਉਹਨਾਂ ਨੇ ਆਪਦੀ ਬਚਤ ਕਰਨ ਮਾਰਿਆ ਨੇ। ਉਹ ਵੀਹ ਤੋਂ ਜਿਹੜੇ ਪੱਚੀ ਬੰਦੇ, ਉਹਨਾਂ ਨੇ ਸਾਰਾ ਕੁਝ ਉੱਥੇ ਕਰਕੇ ਤੇ ਉਹ ਸਾਰਾ ਆਪਦਾ ਡਰਾਮਾ ਚਾ ਕੇ ਤੁਰ ਗਏ।
ਤੁਹਾਡੀ ਐਮ ਐਲ ਆਰ ਜੋ ਲੜਕੇ ਦੇ ਸੱਟ ਵਜੇ ਦੀ ਐਮ ਐਲ ਆਰ ਕੱਟੀ ਗਈ ਹੈ ਜੀ?
ਐਮ ਆਰ ਕੱਟੀ ਗਈ ਹੈ ਜੀ। ਹਜੇ ਨਹੀਂ ਜੀ, ਹਜੇ ਪਰਚਾ ਨਹੀਂ ਹੋਇਆ ਜੀ।
ਪਰਚਾ ਵਗੈਰਾ ਹੋ ਗਿਆ ਜੀ?
ਪਰਚਾ ਸਾਡਾ ਇਹ ਨਹੀਂ ਹੋਇਆ ਜੀ, ਇਹ ਵਿੱਚੇ ਸਾਡੀ ਰਾਜੀਨਾਮੇ ਦੀ ਗੱਲ ਚੱਲੀ ਜਾਂਦੀ ਸੀ। ਅਸੀਂ ਪੁਲਿਸ ਨੂੰ ਆਖਿਆ ਸਾਡਾ ਯਾਰ ਰਾਜੀਨਾਮਾ ਹੋ ਜੇ ਤਾਂ ਚੰਗੀ ਗੱਲ ਆ। ਪਹਿਲਾਂ ਇਹ ਬੰਦੇ ਅੱਜ ਤੜਕੇ ਵੀ ਉੱਥੇ ਜਥੇਦਾਰ ਗਏ ਸੀ, ਰਾਜੀਨਾਮੇ ਦੀ ਗੱਲ ਚੱਲੀ ਜਾਂਦੀ ਸੀ। ਪੁਲਿਸ ਜਦੋਂ ਪੁਲਿਸ ਨੂੰ ਕਹਿਤਾ ਜੀ ਪਰਚਾ ਸਾਡਾ ਵੀ ਕੱਟਿਆ ਜਾਣਾ, ਜਿਹੜਾ ਇਹਨਾਂ ਨੇ ਝੂਠਾ ਬਣਾ ਜਿਹੜਾ ਸਾਡੇ ਤੇ ਉਹ ਵੀ ਕੱਟਿਆ ਜਾਣਾ ਜੀ, ਇਹ ਕੋਈ ਰੌਲਾ ਨਹੀਂ। ਤੇ ਇਹ ਤਾਂ ਇੱਕ ਆਪਦਾ ਬਚਾਅ ਦੇ ਮਾਰੇ ਤੇ ਆਪਦੀ ਸਾਰੀ ਗੱਲ ਮਾਰੇ ਕਹਾਣੀ ਚਾਹੁੰਦੇ ਆ ਜੀ। ਇਹ ਗੱਲ ਸੱਚ ਆ ਜੀ। ਜੇ ਤੁਸੀਂ ਕਹੋ ਤਾਂ ਮੈਂ ਚਾਰ ਬੰਦਿਆਂ ਤੋਂ, ਜੇ ਤੁਹਾਡਾ ਟਾਈਮ ਹੋਵੇ ਤਾਂ ਮੈਂ ਆਂਢ ਗੁਆਂਢ ਵੀ ਕਵਾ ਦੂੰਗਾ ਵੀ ਇਹ ਗੱਲ ਹੋਈ ਆ ਵਾਕਿਆ, ਰੇਸ਼ਮ ਦੇ ਘਰੇ ਗਏ ਆ, ਜਾ ਕੇ ਸੱਟਾਂ ਮਾਰੀਆਂ। ਅੱਜ ਤੱਕ ਮੇਰੇ ਮੁੰਡੇ ਕੋਈ ਗਲੀ ਗਵਾਂਢ ਕੋਈ ਬੰਦਾ ਆਖਦੇ, ਸਿਆਣਾ ਬੰਦਾ ਕੋਈ ਆਖਦੇ ਵੀ ਇਹਦੇ ਬੱਚੇ ਅੱਜ ਤੱਕ ਬੋਲੇ ਆ ਜਾਂ ਕਿਸੇ ਨਾਲ ਲੜੇ ਆ, ਆਪਾਂ ਦੇਣਦਾਰ ਹਾਂ।
ਬਾਈ ਜੀ, ਕੋਈ ਸਿਆ- ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਉਸ ਪਰਿਵਾਰ ਦੇ ਨਾਲ ਤੁਹਾਡੀ ਜਾਂ ਉਹਨਾਂ ਦੀ ਤੁਹਾਡੇ ਨਾਲ ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ?
ਬਾਈ ਜੀ, ਜੇ ਸਾਨੂੰ ਹਾਈ ਸਾਡੀ ਪੁਰਾਣੀ ਰੰਜਿਸ਼ ਹੁੰਦੀ, ਜਿਵੇਂ ਬੱਚੇ ਜਿਹਦੇ ਸੀ, ਅਸੀਂ ਬਾਈ ਜੀ ਦਾ ਖਿਆਲ ਰੱਖਦੇ। ਸਾਡੀ ਉਹਨਾਂ ਨਾਲ ਕੋਈ ਪੁਰਾਣੀ ਰੰਜਿਸ਼ ਨਹੀਂ। ਉਹਨੇ ਤਾਂ ਪਤਾ ਹੀ ਨਹੀਂ ਕੀ ਉਹਦੇ ਬੰਦੇ ਦੇ ਮਨ ਦੇ ਵਿੱਚ ਆ, ਪਤਾ ਨਹੀਂ ਕੀ ਨਹੀਂ ਜੀ। ਉਹ ਇੱਕ ਨਾਲ ਨਹੀਂ ਲੜਿਆ, ਉਹ ਸਾਡੇ ਪਿੰਡ ਇੱਕ ਬੂਟਾ ਸਿੰਘ ਆ, ਉਹਦੇ ਮੁੰਡੇ ਨਾਲ ਵੀ ਲੜਿਆ ਜੀ। ਉਹਦੇ ਮੁੰਡੇ ਨਾਲ ਲੜ ਕੇ ਵੀ ਇਹਨੇ ਬੰਦੇ ਇਕੱਠੇ ਕਰਕੇ ਲਿਆਂਦੇ। ਉਹ ਕੁਦਰਤੀ ਬੱਚਾ ਉਹਦੇ ਘਰੇ ਹੈ ਨਹੀਂ ਸੀਗਾ। ਇਹ ਮ- ਪਤਾ ਨਹੀਂ ਕਿੱਥੋਂ ਲਾਉਂਦਾ, ਮੈਂ ਕਮੈਂਟ ਹੀ ਮਾਰਦਾ ਇਹ ਬੰਦੇ ਇਕੱਠੇ ਕਰਨ ਲੱਗ।
ਜੀ।
ਜੇ ਇਹ ਗੱਲ ਨਾ ਹੋਵੇ, ਮੈਂ ਦੇਣਦਾਰ ਆ ਜੀ। ਜੋ ਮੈਂ ਗੱਲ ਕਰੂੰਗਾ, ਮੈਂ ਆਪਦੇ ਸਹੀ ਤੇ ਤਰੀਕੇ ਨਾਲ ਗੱਲ ਕਰੂੰਗਾ। ਮੈਂ ਕੋਈ ਵੀ ਨਹੀਂ ਗੱਲ ਕਰੂੰਗਾ ਵੀ ਕਿਸੇ ਤੇ ਕੋਈ ਲਾ ਕੇ ਗੱਲ ਕਰੂੰਗਾ।
ਜੀ।
ਠੀਕ ਆ। ਜੋ ਸਾਡੇ ਸੱਟਾਂ ਵੱਜੀਆਂ ਜੀ, ਨਾ ਸਾਨੂੰ ਕੁੱਟਿਆ ਮਾਰਿਆ, ਨਾ ਮੁੰਡੇ ਦੇ ਤਾਂ ਮਤਲਬ ਲਹੂ ਰਵਾਂ ਕਰਤਾ। ਮੈਂ ਇਹਨਾਂ ਦੇ ਜਥੇਦਾਰ ਆਏ ਵੀ ਤੂੰ ਰੇਸ਼ਮ ਰਾਜੀਨਾਮਾ ਕਰ ਲਾ। ਮੈਂ ਆਖਿਆ ਜੀ ਮੈਂ ਪਿੰਡ ਦਾ ਜ਼ਿੰਮੇਦਾਰ ਬੰਦਾ, ਮੈਂ ਰਾਜੀਨਾਮਾ ਕਰ ਦੂੰਗਾ ਜੀ। ਵਾਂਟ ਸਾਡਾ ਹੈਗਾ ਜੀ, ਆਹ ਸਾਡਾ ਕਿਹੜਾ ਐਡੀ ਕੋਈ ਦੁਸ਼ਮਣੀ ਹੈ, ਪਰ ਸਾਨੂੰ ਐਂ ਤਾਂ ਦੱਸ ਦੇ ਵੀ ਸਾਡੇ ਮੁੰਡੇ ਦਾ ਕੀ ਦੁਸ਼ਮਣੀ ਸੀ, ਕਾਹਤੋਂ ਮਾਰੀਆਂ ਨੇ। ਉਹ ਆਂਦੇ ਵੀ ਕੋਈ ਗੱਲ ਨਹੀਂ, ਅਸੀਂ ਤੈਨੂੰ ਪੁੱਛ ਦਿਆਂਗੇ। ਇਹਨਾਂ ਨਾਲ ਕੋਈ ਸਾਡੇ ਨਾਲ ਕੋਈ ਰੰਜਿਸ਼ ਨਹੀਂ, ਕੋਈ ਸਾਡੇ ਨਾਲ ਕੁਛ ਨਹੀਂ ਜੀ। ਵਿੱਚ ਸਿਆਸੀ ਬੰਦੇ ਵੜ ਗਏ, ਸਿਆਸੀ ਬੰਦੇ ਵੜ ਕੇ ਇਹ ਕੰਮ ਕਰਾ ਰਹੇ ਆ ਜੀ। ਨਹੀਂ ਖਾਇਆ ਤਾਂ ਸਾਡਾ ਗਰੀਬ ਬੰਦਾ ਦਾ ਫਾਇਦਾ ਹੋ ਜੇ, ਰਾਜੀਨਾਮਾ ਵੀ ਹੋ ਸਕਦਾ, ਪਰ ਇਹ ਬੰਦੇ ਸਿਆਸੀ ਨਹੀਂ ਹੁੰਦੇ।
ਤੁਹਾਨੂੰ ਕੀ ਲੱਗਦਾ ਵੀ ਰਾਜੀਨਾਮਾ ਕਰਨ ਤੋਂ ਰੋਕਦਾ ਕੌਣ?
ਸਾਡੇ ਪਿੰਡ ਦਾ ਸਿਆਸੀ ਬੰਦਾ ਜੀ ਅਨੂਪ ਸਿੰਘ ਉਹਨਾਂ ਨਾਲ ਸਾਡੀ ਕੋਈ ਪੁਰਾਣੀ ਹੈਗੀ, ਜਿਵੇਂ ਪਿੰਡ ਦੇ ਵਿੱਚ ਪਾਰਟੀ ਬੇਸ ਹੁੰਦਾ ਸਾਡਾ ਪਾਰਟੀ ਬੇਸ ਹੈ ਜੀ।
ਜੀ। ਜੀ, ਜੀ।
ਇਹ ਗਰੀਬ ਬੰਦਿਆਂ ਨੂੰ ਹੱਥਾਂ ਤੇ ਚੱਕ ਲਿਆ ਨੇ, ਚੱਕ ਕੇ ਸਾਰੇ ਤਾਂ ਫੇਰ ਵੀ ਜਿਹੜੇ ਬੰਦੇ ਆਏ ਸੀ ਉਹਨਾਂ ਦਾ ਮਾਣ ਤੇ ਸਤਿਕਾਰ ਕੀਤਾ ਸੀ ਵੀ ਕੋਈ ਗੱਲ ਨਹੀਂ ਬਾਈ ਜੀ, ਚਲੋ ਇਹਨਾਂ ਤੋਂ ਗਲਤੀ ਹੋ ਗਈ, ਗਲਤੀ ਮਾਫੀ ਮੰਗ ਲੈਣ ਤੇ ਕੋਈ ਗੱਲ ਨਹੀਂ। ਜੇ ਬਾਈ ਜੀ ਨਾ ਆਇਆ, ਅਸੀਂ ਪ੍ਰਸ਼ਾਸਨ ਮੂਹਰੇ ਬੇਨਤੀ ਕਰਦੇ ਹਾਂ ਇਹ ਵੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦਿਓ। ਜੇ ਸਾਡੇ 'ਚ ਕਸੂਰ ਆ, ਬੇਸ਼ੱਕ ਸਾਡੇ ਪਰਚਾ ਕਰ ਦਿਓ, ਪਰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦਿਓ। ਇਹ ਨਾ ਹੋਵੇ ਵੀ ਉਹ ਸਿਆਸੀ ਦਬਾਅ ਪਾ ਕੇ ਕੋਈ ਸਾਡੇ ਤੇ ਉਹ ਜਿਹੇ ਇਲਜ਼ਾਮ ਲਾ ਦੇਣ। ਉਸ ਗੱਲ ਤੋਂ ਅਸੀਂ ਪ੍ਰਸ਼ਾਸਨ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਜੋ ਵੀ ਹੋਇਆ ਸੱਚ ਨੂੰ ਸੱਚ ਕਰ ਦਿਓ ਜੀ। ਅਸੀਂ ਕੋਈ ਪ੍ਰਸ਼ਾਸਨ ਨੂੰ ਇਹ ਨਹੀਂ ਆਂਦੇ ਪ੍ਰਸ਼ਾਸਨ ਸਾਡੇ ਤੇ ਮਾੜੀ ਕਰਦਾ, ਪ੍ਰਸ਼ਾਸਨ ਬਿਆਨ ਲੈਣ ਨੂੰ ਵੀ ਤਿਆਰ ਆ, ਸਾਰਾ ਕੁਝ ਕਰਨ ਨੂੰ ਤਿਆਰ ਆ। ਬਸ ਰਾਜੀਨਾਮੇ ਦੀ ਗੱਲ ਚੱਲਣੇ ਕਰਕੇ ਦੋ ਚਾਰ ਦਿਨ ਲੇਟ ਹੋ ਗਏ
ਜੀ।
ਸੋ ਇਹ ਦੂਸਰੀ ਧਿਰ ਦਾ ਪੱਖ ਸੀਗਾ ਜਿਨ੍ਹਾਂ ਨੇ ਆਪਣੀ ਸਾਰੀ ਘਟਨਾ ਤੁਹਾਡੇ ਨਾਲ ਸਾਂਝੀ ਕੀਤੀ। ਉਸ ਤੋਂ ਬਾਅਦ ਅਸੀਂ ਇਸ ਘਰ ਦਾ ਪੱਖ ਲੈਣ ਤੋਂ ਪਹਿਲਾਂ ਅਸੀਂ ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਸੀ। ਇਸ ਵਿੱਚ ਇੱਕ ਗੱਲ ਇਹ ਵੀ ਹੈ ਕਿ ਪੁਲਿਸ ਨੇ ਇਹ ਵੀ ਗੱਲ ਉੱਥੇ ਕਹੀ ਹੈ ਕਿ ਸਾਡੇ ਕੋਲੇ ਹਜੇ ਐਮ ਐਲ ਆਰ ਨਹੀਂ ਪਹੁੰਚੀ, ਇਸ ਕਰਕੇ ਅਸੀਂ ਅ, ਦੋਵਾਂ ਧਿਰਾਂ ਦੇ ਬਿਆਨ ਆ ਜਿਹੜੀ ਉਹ ਨਹੀਂ ਲਿਖ ਰਹੇ।